ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਵਾਂ ਭੇਜਾ ਖਰੜਾ ਵਾਪਸ ਲਓ, ਧੰਨਵਾਦ ਸਰ।
ਨੂੰ ਆਖਿਆ, ਯਾਰ ਸੁਖਦੇਵ, ਜਾ ਕੇ ਪੁੱਛ ਕੁੜੀਆਂ ਨੂੰ ਗੱਲ ਕੀ ਹੈ ਯਾਰ, ਇਹ ਅੱਗੇ ਕਾਹਤੋਂ ਨਹੀਂ ਲੰਘਦੀਆਂ, ਇਹ ਡਰੀ ਕਾਹਤੋਂ ਜਾਂਦੀਆਂ? ਜਦੋਂ ਸੁਖਦੇਵ ਉਹਨਾਂ ਕੁੜੀਆਂ ਕੋਲੇ ਗਿਆ, ਉਹਨਾਂ ਨੂੰ ਜਾ ਕੇ ਪੁੱਛਿਆ ਵੀ ਕੀ ਗੱਲ ਆ ਭੈਣੇ, ਤੁਸੀਂ ਡਰੀ ਕਾਹਤੋਂ ਜਾਂਦੀਆਂ, ਤੁਸੀਂ ਅੱਗੇ ਕਾਹਤੋਂ ਨਹੀਂ ਲੰਘਦੀਆਂ? ਤਾਂ ਉਹਨਾਂ ਵਿੱਚੋਂ ਇੱਕ ਕੁੜੀ ਗੱਲ ਕਰਨ ਲੱਗੀ, ਭਈਆ।
ਕੀਮਤਾਂ ਗਰੀਬਾਂ ਨੂੰ ਵੀ ਉਸੇ ਰੇਟ ਤੇ ਮਿਲਣੀਆਂ ਨੇ। ਉਹ ਸੋਸ਼ਲ ਮੀਡੀਆ ਵਾਲੇ ਜਾਂ ਜਿਹੜੇ ਉਹਨਾਂ ਮਜ਼ਦੂਰਾਂ ਨੂੰ ਉਹਨਾਂ
ਬਹੁਤ ਬਹੁਤ ਧੰਨਵਾਦ ਸਾਡੇ ਸੀਨੀਅਰ ਆਗੂ ਸਰਦਾਰ ਬਲਵੀਰ ਸਿੰਘ ਜੀ ਰਾਜੇਵਾਲ।
ਸਾਥੀਓ, ਅੱਜ ਆਪਾਂ ਸਾਰੇ ਇਕੱਠੇ ਹੋ ਕੇ ਸੰਯੁਕਤ ਮੋਰਚੇ ਦੀ ਕਾਲ ਤੇ ਉਸ ਮੋਦੀ ਸਰਕਾਰ
जी।
ਟਿਕੈਤ ਜੀ, ਅੱਜ ਮਹਾਪੰਚਾਇਤ ਹੋਈ ਹੈ, ਹੁਣ ਤੁਸੀਂ
देखो, इस तरह की महापंचायतें, जब दिल्ली का आंदोलन चला तो भारत सरकार महापंचायतें संयुक्त मोर्चे ने पूरे देश में की और अभी भी पूरे देश में महापंचायत होंगी। बगैर महापंचायत के सरकारें मानेगी नहीं, ये पंचायतें करनी पड़ेगी। संयुक्त मोर्चे के पास में हमारे चालीस से ज़्यादा बड़े लीडर हैं, सब जगह पंचायतें करेंगे, अपनी बात कहेंगे। वैचारिक क्रांति से ही परिवर्तन आएगा। अभी जब से दिल्ली के आंदोलन हुए, चौबीस देशों में बाहर ट्रैक्टर मार्च हुए हैं, तो एक विचार हमारा जा रहा है और हम अपने प्रोग्राम करते रहेंगे। और संयुक्त मोर्चे ने यह भी निर्णय लिया है कि देश में आंदोलन कोई भी कर रहा है और आंदोलनकारी कोई भी है, हम उसकी मदद करेंगे।
ਟਿਕੈਤ ਸਾਹਿਬ, ਜੋ ਫੈਸਲਾ
ਦੇਖੋ, ਜਿਹੜੀ ਮੋਗੇ ਦੀ ਮਹਾਪੰਚਾਇਤ ਹੈ, ਇਹੋ ਜਿਹੀ ਇੱਕ ਮਹਾਪੰਚਾਇਤ ਅਸੀਂ ਹਰਿਆਣੇ 'ਚ ਟੋਹਾਣੇ ਕਰ ਚੁੱਕੇ ਹਾਂ ਚਾਰ ਜਨਵਰੀ ਵਾਲੇ ਦਿਨ। ਜਿਹੜਾ ਆਪਣਾ ਖੇਤੀ ਡਰਾਫਟ ਕੇਂਦਰ ਨੇ ਰਾਜ ਸਰਕਾਰਾਂ ਨੂੰ ਭੇਜਿਆ, ਉਹਦੇ ਵਿੱਚ ਉਹਨਾਂ ਨੇ ਮਤਲਬ ਜਿਹੜੇ ਕਾਨੂੰਨ ਆਪਾਂ ਦੋ ਹਜ਼ਾਰ ਇੱਕੀ ਚ ਵਾਪਸ ਕੀਤੇ ਸੀ, ਹੂਬਹੂ ਉਹ ਕਾਨੂੰਨ ਲਾਗੂ ਕਰਨ ਦਾ ਜਿਹੜਾ ਸਾਰੇ ਦਾ ਸਾਰਾ ਖਰੜਾ ਉਹੀ ਜਿਹੜਾ ਉਹ ਕਾਨੂੰਨਾਂ ਦੇ ਵਿੱਚ ਸੀ, ਉਹ ਟੇਢੇ ਰੂਪ ਦੇ ਵਿੱਚ ਸਟੇਟ ਗਵਰਨਮੈਂਟਾਂ ਨੂੰ ਭੇਜਿਆ ਕਿ ਮੰਡੀ ਪ੍ਰਾਈਵੇਟ ਕਰਨ ਦੀ ਗੱਲ, ਠੇਕਾ ਖੇਤੀ ਵਾਲੀ ਗੱਲ, ਫੂਡ ਪ੍ਰੋਸੈਸਿੰਗ ਵਾਲੀ ਗੱਲ, ਆੜ੍ਹਤੀਆਂ ਦਾ ਫੀਸ ਕੱਟਣ ਵਾਲੀ ਗੱਲ, ਜਨਤਕ ਵੰਡ ਪ੍ਰਣਾਲੀ ਨੂੰ ਖਤਮ ਕਰਨ ਦੀ ਗੱਲ, ਤੇ ਇਹ ਸਾਰੀਆਂ ਗੱਲਾਂ ਉਹਦੇ 'ਚ ਮਤਲਬ ਕਹੀਆਂ ਨੇ।
ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ, ਮਾਤਾਵਾਂ ਭੈਣਾਂ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਦੇ ਵਿੱਚ ਰਿਹਾ ਕਰੋ।
ਕਿਸਾਨਾਂ ਨੂੰ ਆਜ਼ਾਦ ਕਰਦੇ ਆ, ਏਕਾਕਰ ਜਿਹੜਾ ਮੋਨੋਪੋਲੀ ਹੈ ਜੀ ਸਰਕਾਰ ਦੀ ਉਹਨੂੰ ਤੋੜਦੇ ਆ, ਸਰਕਾਰੀ ਭੰਡਾਰ ਖਤਮ ਕਰਨ ਦੀ ਗੱਲ, ਸਾਰਾ ਕੁਝ ਉਹਦੇ 'ਚ ਉਹੀ ਹੈ।
ਪਿਛਲੇ ਲੰਬੇ ਸਮੇਂ ਤੋਂ ਆ ਮੰਗਾਂ ਦੇ ਬਾਰੇ ਤਾਂ ਸਾਡੇ ਕਿਸਾਨ ਆਗੂਆਂ ਨੇ ਬਹੁਤ ਗੱਲਾਂ ਕਰ ਲਈਆਂ।
ਉਹਦੇ ਵਿਰੋਧ 'ਚੋਂ ਇਹ ਰੈਲੀ ਕੀਤੀ ਜਾ ਰਹੀ ਹੈ।
ਮੰਗਾਂ ਤੇ ਗੱਲ ਨਹੀਂ ਕਰਨੀ, ਤੁਹਾਡੇ ਨਾਲ ਦੋ ਤਿੰਨ ਮਿੰਟ ਹੀ ਮਿਲੇ ਆ,
ਕਿੱਥੇ ਤੱਕ ਤੁਹਾਡੇ?
ਪਰ ਮੈਂ ਸੋਸ਼ਲ ਮੀਡੀਆ ਬਾਰੇ ਗੱਲ ਕਰਾਂਗਾ ਜ਼ਰੂਰ।
ਸਮਰਥਨ ਕੀ ਕਾਰਨ ਨੇ?
ਆ ਬੜਾ ਪ੍ਰਚਾਰ ਕੀਤਾ ਜਾ ਰਿਹਾ ਐਸਕੇਐਮ ਦੇ ਬਾਬਤ।
ਦੇਖੋ, ਡੱਲੇਵਾਲ ਸਾਹਿਬ ਦਾ ਮਰਨ ਵਰਤ ਅੱਜ ਚੌਂਤੀ ਪੈਂਤੀ ਦਿਨ ਚ ਹੈ। ਅਸੀਂ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਦੇ।
ਐਸਕੇਐਮ ਪੂਰੇ ਦੇਸ਼ ਦਾ ਧੜਾ, ਐਸਕੇਐਮ ਦੇ ਬਹੁਤ ਸਾਰੇ ਆਗੂ ਇਸ ਇਸ ਪਲੇਟਫਾਰਮ ਤੇ ਬੈਠੇ ਹੋਏ ਆ।
ਕੇਂਦਰ ਸਰਕਾਰ ਨੇ ਉਹਨਾਂ ਦੀ ਗੱਲ ਨਹੀਂ ਸੁਣੀ, ਹੁਣ ਤੱਕ ਇਗਨੋਰ ਕੀਤਾ ਹੋਇਆ ਹੈ। ਇਸ ਗੱਲ ਦੀ ਅਸੀਂ ਨਿੰਦਾ ਕਰਦੇ ਹਾਂ। ਜੇ ਕੋਈ ਉੱਨੀ ਇੱਕੀ ਗੱਲ ਡੱਲੇਵਾਲ ਸਾਹਿਬ ਨੂੰ ਹੁੰਦੀ ਹੈ, ਅਸੀਂ ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਦੋਸ਼ੀ ਠਹਿਰਾਵਾਂਗੇ।
ਐਸਕੇਐਮ ਉਹ ਧੜਾ ਆ ਜਿਹਨੇ ਤਿੰਨ ਕਾਨੂੰਨ ਵਾਪਸ ਕਰਾ ਕੇ ਵਾਪਸ ਫਿਰ ਪੰਜਾਬ ਪੂਰੇ ਦੇਸ਼ ਦੇ ਵਿੱਚ ਲੋਕ ਪਰਤੇ ਸੀ।
ਉਹ ਕਟਹਿਰੇ 'ਚ ਖੜਨਗੇ। ਅਸੀਂ ਇਹ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ ਕਿ ਇੱਕ ਲੀਡਰ, ਕਿਸਾਨ ਲੀਡਰ ਮੰਗਾਂ ਦੇ ਮੰਗਾਂ ਦੀ ਗੱਲ ਰੱਖ ਰਿਹਾ ਹੈ, ਜਾਇਜ਼ ਨੇ ਜਿਹੜੀਆਂ, ਤੇ ਉਹਦੇ ਨਾਲ ਗੱਲਬਾਤ ਵੀ ਨਹੀਂ ਕੀਤੀ ਜਾ ਰਹੀ।
ਇਸ ਗੱਲ ਦਾ ਹਾਮੀ ਹੈ, ਉਹ ਕਿਸਾਨਾਂ ਦਾ ਹਾਮੀ ਹੈ, ਉਹ ਮਜ਼ਦੂਰਾਂ ਦਾ ਹਾਮੀ ਹੈ, ਦੁਕਾਨਦਾਰਾਂ ਦਾ ਹਾਮੀ ਹੈ, ਆਵਾਮ ਦਾ ਹਾਮੀ ਹੈ, ਲੋਕਾਂ ਦਾ ਹਾਮੀ ਹੈ।
ਸੁਪਰੀਮ ਕੋਰਟ ਵੀ ਕੇਂਦਰ ਸਰਕਾਰ ਦਾ ਪੱਖ ਭੁਗਤ ਰਿਹਾ ਹੈ, ਕੇਂਦਰ ਸਰਕਾਰ ਨੂੰ ਹਦਾਇਤ ਨਹੀਂ ਕਰ ਰਿਹਾ ਸੁਪਰੀਮ ਕੋਰਟ ਵੀ ਗੱਲ ਕਿਉਂ ਨਹੀਂ ਸੁਣਦੇ।
ਅੱਜ।